World Asia TV, your time, your news.
Ahuja ਹੈ, ਪਾਸਟ ਚੇਅਰਮੈਨ ਸੀਆਈਆਈ ਪੰਜਾਬ ਔਰ currently convener of Apex Chamber of Commerce and Industry। ਦੋਸਤੋ, ਅੱਜ ਮੈਨੂੰ ਯਾਦ ਆਉਂਦਾ ਉਹ ਦਿਨ ਜਿਸ ਦਿਨ ਅਸੀਂ ਪਹਿਲੀ ਵਾਰੀ ਅਰੋੜਾ ਸਾਹਿਬ ਕੋਲ ਆਹ ਮੁੱਦਾ ਲੈ ਕੇ ਗਏ ਔਰ ਅਰੋੜਾ ਸਾਹਿਬ ਨੂੰ ਆਹ ਮੁੱਦਾ ਸਮਝਣ ਵਾਸਤੇ 1 ਮਿੰਟ ਤੋਂ ਉੱਪਰ ਟਾਈਮ ਨਹੀਂ ਲੱਗਿਆ। Indusrty ਬਹੁਤ ਸਤੀ ਹੋਈ ਸੀ ਪੀਐਸਆਈਸੀ ਦੀ ਪੁਰਾਣੀਆਂ ਕੁਝ ਗਲਤ ਪਾਲਿਸੀਆਂ ਕਰਕੇ। ਕੋਈ Indusrty ਪੈਸੇ ਸਰਕਾਰ ਦੇ ਐਸਾ ਨਹੀਂ ਸੀ ਦੇਣਾ ਨਹੀਂ ਚਾਹੁੰਦੀ ਸੀ, ਲੇਕਿਨ ਨੀਤੀਆਂ ਐਸੀਆਂ ਸੀਗੀਆਂ ਕਿ ਪੀਐਸਆਈਸੀ ਨੇ ਸਾਨੂੰ ਉਹਨਾਂ ਦੀ ਗਲਤ ਪਾਲਿਸੀਆਂ ਕਰਕੇ Indusrty ਡਿਫਾਲਟਰ ਬਣੀ। ਅਸੀਂ ਅਰੋੜਾ ਸਾਹਿਬ ਕੋਲ ਕੁਝ ਤੱਥ ਰੱਖੇ ਸੀਗੇ, ਕੁਝ ਸੁਪਰੀਮ ਕੋਰਟ ਦੇ ਵਰਡਿਕਟ ਦਿਖਾਏ ਸੀਗੇ ਕਿ ਸੁਪਰੀਮ ਕੋਰਟ ਕਹਿੰਦੇ ਨੇ, ਜਿਹੜੇ ਬੰਦੇ ਸੁਪਰੀਮ ਕੋਰਟ ਤੱਕ ਗਏ ਸੀ, ਉਹਨਾਂ ਨੂੰ ਰਿਆਇਤ ਆ ਮਿਲੀ ਸੀ ਵੀ 8% ਸਿੰਪਲ ਇੰਟਰਸਟ ਇਹਨਾਂ ਤੋਂ ਲਿਆ ਜਾਵੇ। ਅਰੋੜਾ ਸਾਹਿਬ ਨੇ ਸਾਡੀ ਪੂਰੀ ਪੈਰਵੀ ਕੀਤੀ, ਸਾਰੇ ਮਿਨਿਸਟਰਾਂ ਨੂੰ, ਸਾਰੇ ਆਪਣੇ ਕੁਲੀਗਸ ਨੂੰ ਸਮਝਾਇਆ ਕਿ ਕਿਆ ਅਸੀਂ ਆਹ ਚਾਹੁੰਦੇ ਹਾਂ ਵੀ ਸਾਰੀ Indusrty ਸੁਪਰੀਮ ਕੋਰਟ ਤੱਕ ਜਾ ਕੇ ਲੜੇ, ਉਦੋਂ ਫੈਸਲਾ ਹੋਊਗਾ ਤੇ ਪੰਜਾਬ ਦੀ ਰੈਪੂਟੇਸ਼ਨ, ਪੰਜਾਬ ਦੀ ਕੀ ਇਮੇਜ ਬਣੇਗੀ ਸਾਰੀ Indusrty ਔਰ ਸਾਰੇ ਹਿੰਦੁਸਤਾਨ ਔਰ ਸਾਰੀ ਦੁਨੀਆ ਦੇ ਵਿੱਚ। ਤੇ ਦੂਜਾ ਵਿਕਲਪ ਆ ਹੈਗਾ ਕਿ ਕਿਉਂ ਨਾ ਅਸੀਂ ਉਸ ਤਰੀਕੇ ਦਾ ਓਟੀਐਸ ਲੈ ਆਈਏ ਜੋ ਸੁਪਰੀਮ ਕੋਰਟ ਨੇ ਇੱਕ ਰੂਲਿੰਗ ਦਿੱਤੀ ਹੋਈ ਹੈ। ਸੋ ਸਾਰੇ ਅਫਸਰਾਂ ਨੂੰ ਇੱਕ ਬੇਸ ਦਿੱਤਾ ਗਿਆ ਕਿ ਤੁਹਾਡੇ ਕੋਲ ਆ ਬੇਸ ਹੈਗਾ ਸੁਪਰੀਮ ਕੋਰਟ ਦੀ ਰੂਲਿੰਗ ਦਾ। ਉਸੇ ਬੇਸ ਨੂੰ ਚੱਲਦੇ ਹੋਏ, ਸੁਪਰੀਮ ਕੋਰਟ ਦੀ ਬੇਸ ਨੂੰ ਅਰੋੜਾ ਸਾਹਿਬ ਨੇ ਸਾਡਾ ਇੰਨਾ ਪੱਖ ਰੱਖਿਆ। ਚੰਡੀਗੜ੍ਹ ਦੀ ਇੱਕ ਮੀਟਿੰਗ ਦੇ ਦੌਰਾਨ ਅਸੀਂ ਜਿਹੜੇ ਪੁਆਇੰਟ ਨਹੀਂ ਵੀ ਰੱਖੇ ਸੀ, ਅਰੋੜਾ ਸਾਹਿਬ ਨੇ ਸਾਡੇ ਵੱਲੋਂ ਉਹ ਪੁਆਇੰਟ ਰੱਖੇ ਤੇ ਕੋਈ ਐਸੀ ਕੋਈ ਸ਼ੱਕ ਦੀ ਸੂਰਤ ਛੱਡੀ ਨਹੀਂ ਸੀਗੀ ਕਿ ਕੋਈ ਅਫਸਰ ਜਾਂ ਕੋਈ ਮਿਨਿਸਟਰ ਇਸ ਚੀਜ਼ ਨੂੰ ਮਨਾ ਕਰ ਸਕੇ। ਆ ਜਿਹੜਾ ਅੱਜ ਓਟੀਐਸ ਆਇਆ ਹੈ, 2016 ਤੋਂ ਅਸੀਂ ਲੱਗੇ ਹੋਏ ਸੀ। ਜਿਵੇਂ ਹੁਜਾ ਸਾਹਿਬ ਨੇ ਵੀ ਦੱਸਿਆ, ਬੱਸੀ ਸਾਹਿਬ ਨੇ ਵੀ ਦੱਸਿਆ ਹੈ, ਬਹੁਤ ਵਾਰੀ, ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਓਟੀਐਸ ਆਉਣ ਲੱਗਿਆ ਸੀ, ਲੇਕਿਨ ਉਹ ਸਰਕਾਰ ਡਿੱਗ ਪਈ। ਉਸ ਤੋਂ ਬਾਅਦ ਇੱਕ ਓਟੀਐਸ ਆਇਆ ਜਿਹਨੂੰ ਅਸੀਂ ਗਲ ਘੋਟੂ ਓਟੀਐਸ ਕਹਿੰਦੇ ਆ, ਜਿਹਦੇ ਵਿੱਚ Indusrty ਤੋਂ ਕੰਪਾਊਂਡ ਇੰਟਰਸਟ ਲਗਾਇਆ ਗਿਆ ਸੀ। ਅਸੀਂ ਹਮੇਸ਼ਾ ਕਹਿੰਦੇ ਸੀਗੇ ਵੀ ਸਰਕਾਰ ਓਟੀਐਸ ਲੈ ਕੇ ਆਉਂਦੀ ਹੈ ਬੜੇ ਸਾਰੇ ਸੈਕਟਰਸ ਵਾਸਤੇ, ਚਾਹੇ ਕਿਸਾਨਾਂ ਵਾਸਤੇ, ਚਾਹੇ ਮਜ਼ਦੂਰਾਂ ਵਾਸਤੇ, ਚਾਹੇ ਹਾਊਸਿੰਗ ਵਾਸਤੇ। ਕਈ ਵਾਰੀ ਸਰਕਾਰ ਉਹਦਾ ਇੰਟਰਸਟ ਹੀ ਛੱਡ ਦਿੰਦੀ ਹੈ। ਸਾਡੀ ਤਾਂ ਡਿਮਾਂਡ ਇੰਨੀ ਕੁ ਸੀਗੀ ਵੀ ਸਾਡੇ ਤੋਂ ਚਾਹੇ ਤੁਸੀਂ ਵਿਆਜ ਲੈ ਲਓ, ਪਰ ਜੈਨੂਇਨ ਵਿਆਜ ਲਓ ਨਾ। ਦੂਜਾ ਜਿਹੜਾ ਪੁਆਇੰਟ ਅਰੋੜਾ ਸਾਹਿਬ ਨੇ ਉੱਥੇ ਸਾਡੇ ਤੋਂ ਸਮਝਿਆ ਤੇ ਅੱਗੋਂ ਸਮਝਾਇਆ ਕਿ ਜਿਹੜਾ ਪੀਐਸਆਈਸੀ ਹੈਗਾ, ਉਹ ਨਾਟ ਫਾਰ ਪ੍ਰੋਫਿਟ ਆਰਗੇਨਾਈਜੇਸ਼ਨ ਹੈ, ਤੇ ਜੇ ਨਾਟ ਫਾਰ ਪ੍ਰੋਫਿਟ ਆਰਗੇਨਾਈਜੇਸ਼ਨ ਹੈ, ਫਿਰ 20 20 21 21% ਵਿਆਜ ਕਿਉਂ ਲੈਣਾ? ਫਿਰ ਲਓ ਨਾ ਓਨਾ ਕੁ ਵਿਆਜ ਜਿੰਨਾ ਕੁ ਤੁਸੀਂ ਅੱਗੋਂ ਦਿੱਤਾ ਹੈ।
ਇਹਨਾਂ ਚੀਜ਼ਾਂ ਨੂੰ ਅੱਗੇ ਰੱਖਦੇ ਹੋਏ, ਸਾਡੀ ਪੂਰੀ ਪੈਰਵੀ ਕਰਦੇ ਹੋਏ ਅਰੋੜਾ ਸਾਹਿਬ ਸਾਡੇ ਵਾਸਤੇ ਓਟੀਐਸ ਲੈ ਕੇ ਆਏ ਨੇ ਔਰ ਓਟੀਐਸ Indusrty ਵਾਸਤੇ ਬਹੁਤ ਵੱਡਾ ਰਿਲੀਫ ਹੈ। ਇਹਦੇ ਨਾਲ ਨਾ ਤਾਂ ਕੋਰਟ ਕਚਹਿਰੀ ਦੇ ਸਿਰਫ ਜਿੰਨੇ ਝਗੜੇ ਨੇ ਉਹ ਖਤਮ ਹੋਣਗੇ, ਪੰਜਾਬ ਦਾ ਇੱਕ ਐਗਜ਼ਾਮਪਲ ਬਣੇਗਾ ਕਿ this government of Punjab is serious about industry. ਆਹ ਸਰਕਾਰ ਚਾਹੁੰਦੀ ਹੈ ਕਿ Indusrty ਗਰੋ ਕਰੇ ਪੰਜਾਬ ਦੇ ਵਿੱਚ। ਤੇ ਅਰੋੜਾ ਸਾਹਿਬ, ਜਿਹੜੀ ਅੱਜ ਤੋਂ ਬਾਅਦ ਜਿਹੜੀ ਫਿਊਚਰ ਗਰੋਥ ਹੋਏਗੀ, ਉਹਦਾ ਸਾਰਾ ਸ਼੍ਰੇਅ ਤੁਹਾਨੂੰ ਜਾਂਦਾ, ਕਿਉਂਕਿ ਓਟੀਐਸ ਤੁਸੀਂ ਲੈ ਕੇ ਆਏ ਹੋ। ਮੈਂ ਹੱਥ ਜੋੜ ਕੇ ਤਹਿ ਦਿਲ ਨਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। Thank you.
President Apex Chamber of Commerce and Industry। ਮੇਰੇ ਨਾਲ ਬੈਠੇ ਨੇ ਸਰਦਾਰ ਉਪਕਾਰ ਸਿੰਘ, Chamber of Industrial and Commercial Undertaking। ਨਾਲ ਮੇਰੇ ਬੈਠੇ ਨੇ ਮਿਸਟਰ ਓਪੀ ਬੱਸੀ, ਫੇਜ਼ 8 ਫੋਕਲ ਪੁਆਇੰਟ ਐਸੋਸੀਏਸ਼ਨ ਦੇ। ਮੇਰੇ ਨਾਲ ਬੈਠੇ ਨੇ Sanjeev Arora ਜੀ, ਆਉਣ ਵਾਲੇ ਕੈਬਨਿਟ ਮਿਨਿਸਟਰ, ਅੱਜ ਦੇ ਅੱਜ ਮੈਂਬਰ ਰਾਜ ਸਭਾ। ਔਰ ਮੇਰੇ ਨਾਲ ਬੈਠਾ mister Rahul Ojha, Convener, Apex Chamber of Commerce and CII ਵੱਲੋਂ ਬੈਠੇ ਨੇ। ਅਵਤਾਰ ਭੋਗਲ ਜੀ ਬੈਠੇ ਨੇ, Vice President, Apex Chamber of Commerce। Sanjeev Jain ਜੀ ਬੈਠੇ ਨੇ, Senior Vice President of Apex Chamber of Commerce and Industry। Ajit Lakra ਜੀ ਬੈਠੇ ਨੇ, Vice President, Apex Chamber। OP Mister Aman Bassi ਬੈਠੇ ਨੇ, Executive Member of Apex Chamber of Commerce। ਅੱਜ ਸਾਡੇ ਵਾਸਤੇ ਫੇਜ਼ 8 ਪਾਰਟਿਕੂਲਰਲੀ ਫੋਕਲ ਪੁਆਇੰਟ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਇੰਨੀ ਖੁਸ਼ੀ ਹੈ ਕਿ ਅਸੀਂ Sanjeev Arora ਜੀ ਨੂੰ ਉਹਨਾਂ ਦੇ ਬਿਜ਼ੀ ਸ਼ਡਿਊਲ ਚੋਂ ਅੱਜ ਬੁਲਾਇਆ ਇੱਥੇ, ਤਾਂ ਕਿ ਅਸੀਂ ਆਪਣਾ ਜਿਹੜੀ ਖੁਸ਼ੀ ਦਾ ਇਜ਼ਹਾਰ ਹੈ ਅਸੀਂ ਜ਼ਿਆਦਾ ਕਰ ਸਕੀਏ ਔਰ ਉਹਨਾਂ ਦੇ ਮੂੰਹੋਂ ਵੀ ਸੁਣ ਲਈਏ ਕਿ ਉਹਨਾਂ ਨੇ ਕਿਸ ਤਰ੍ਹਾਂ ਮਿਹਨਤ ਕੀਤੀ ਹੈ। ਉਸ ਤੋਂ ਪਹਿਲਾਂ ਮੈਂ ਬੋਲਾਂਗਾ ਕਿ ਜਦੋਂ ਦੇ ਮੈਂਬਰ ਰਾਜ ਸਭਾ ਬਣੇ ਨੇ, ਇੱਕ Indusrty ਦੇ ਹੋਣ ਕਰਕੇ, ਵਪਾਰੀ ਹੋਣ ਕਰਕੇ ਔਰ ਪੜ੍ਹੇ ਲਿਖੇ ਅੱਛੇ ਬਿਜ਼ਨਸ ਹੋਣ ਕਰਕੇ ਅਸੀਂ ਇਹਨਾਂ ਦੇ ਲੜ ਫੜਿਆ। ਇਹਨਾਂ ਦਾ 2 ਸਾਲ ਹੋ ਗਿਆ। ਇਹ ਜਿਹੜਾ ਫੇਜ਼ 8 ਐਸੋਸੀਏਸ਼ਨ ਜਿਹੜੀ ਓਟੀਐਸ ਸਕੀਮ ਆਈ ਹੈ ਪੀਐਸਆਈਸੀ ਵੱਲੋਂ, ਇਹ ਅਸੀਂ ਪਿਛਲੇ 2016 ਤੋਂ ਡਿਮਾਂਡ ਕਰ ਰਹੇ ਸੀ। ਪਿਛਲੀ ਸਰਕਾਰ, ਚੰਨੀ ਸਰਕਾਰ ਨੇ ਵੀ ਇੱਕ ਓਟੀਐਸ ਲਿਆਂਦੀ ਸੀ। ਉਹਨਾਂ ਨੇ ਕੀ ਕੀਤਾ ਜੀ? 15% ਇੰਟਰਸਟ ਤੋਂ ਘਟਾ ਕੇ 8.5% ਕਰਤਾ। ਨਾਲ ਉਹਦੇ ਇੱਕ ਕਲਾਜ਼ ਲਗਾਤੀ ਕੰਪਾਊਂਡਿੰਗ। ਕੰਪਾਊਂਡਿੰਗ ਦਾ ਹੋ ਗਿਆ ਜੈਸੇ ਇੱਕ ਵਾਰ ਹੱਥ ਖੱਬੇ ਹੱਥ ਤੋਂ ਲੈ ਦੇਤਾ ਤੇ ਸੱਜੇ ਹੱਥ ਤੋਂ ਵਾਪਸ ਲੈ ਲਿਆ। ਕਿਸੇ ਨੂੰ 12% ਪੈ ਗਿਆ ਤੇ ਕਿਸੇ ਨੂੰ 17% ਪੈ ਗਿਆ। ਇਹ ਚੀਜ਼ ਅਰੋੜਾ ਸਾਹਿਬ ਸਮਝ ਚੁੱਕੇ ਸੀ ਵੀ ਇਹ ਬਹੁਤ ਧੱਕਾ ਹੋਇਆ ਹੈ। ਆਫਟਰ ਆਲ Indusrty ਦੇ ਕੰਮ ਰੁਕੇ ਪਏ ਨੇ। ਪੀਐਸਆਈਸੀ ਜਦ ਤੱਕ ਪੈਸੇ ਪੂਰੇ ਨਾ ਦਿਓ ਤਾਂ ਚੇਂਜ ਆਫ ਨੇਮ ਨਹੀਂ ਕਰਨ ਦਿੰਦੀ, ਵੇਚਣ ਨਹੀਂ ਦਿੰਦੀ, ਪਲਾਟ ਕੋਈ ਨਵੀਂ ਆਈਟਮ ਨਹੀਂ ਬਣਾਉਣ ਦਿੰਦੀ, ਪਾਰਟਨਰ ਐਡ ਕਰਨਾ, ਕੁਛ ਨਹੀਂ ਕਰਨ ਦਿੰਦੇ, ਕਿ ਸਾਰੇ ਕੰਮ ਠੱਪ ਹੋ ਜਾਂਦੇ ਸੀ। ਪਿਛਲੇ 5 ਸਾਲਾਂ ਤੋਂ ਖਾਸ ਕਰ ਠੱਪ ਪਏ ਸੀ ਕੰਮ। ਅਰੋੜਾ ਸਾਹਿਬ ਨੇ ਵਧੀਆ ਜ਼ੋਰ ਲਾਉਂਦਾ ਰਿਹਾ। ਅਸੀਂ ਜਿਹੜਾ Indusrty ਮਿਨਿਸਟਰ ਸੋਹਨ ਸਾਹਿਬ ਨਾਲ ਮੀਟਿੰਗ ਕਰਾਈ, ਉਹਨਾਂ ਦੇ ਉਸ ਜਗ੍ਹਾ 'ਤੇ ਬੈਠ ਕੇ ਅਰੋੜਾ ਸਾਹਿਬ ਸਾਡੇ ਐਡਵੋਕੇਟ ਬਣ ਕੇ ਇੰਨੀ ਇੰਨੀ ਐਡਵੋਕੇਸੀ ਕੀਤੀ। ਉਸ ਕਰਕੇ ਉਹਨਾਂ ਨੂੰ ਦੱਸਿਆ ਵੀ ਇਹ ਚੀਜ਼ ਕੀ ਹੈਗਾ। ਫਿਰ ਉਹਨਾਂ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਮਨਾ ਲਿਆ ਗਿਆ ਕਿ ਸੁਪਰੀਮ ਕੋਰਟ ਨੇ ਅਗਰ 8% ਫੈਸਲਾ ਕੀਤਾ ਹੈ, ਤੇ Sanjeev Arora ਜੀ ਕਹਿਣ ਲੱਗੇ ਵੀ ਅਸੀਂ ਵੀ ਕਿਉਂ ਨਾ 8% ਕਰੀਏ, ਕਿਉਂ ਜੇ ਕੋਰਟ ਦਾ ਫੈਸਲਾ ਹੈਗਾ ਲਾਗੂ ਕਰੀਏ। ਇਹਨਾਂ ਨੇ ਮਨਵਾਇਆ। ਮਜ਼ੇਦਾਰ ਗੱਲ ਇਹ ਹੈਗੀ, ਪੀਐਸਆਈਸੀ ਔਰ Indusrty ਮਿਨਿਸਟਰ ਨੂੰ ਮਨਾਉਣ ਤੋਂ ਬਾਅਦ ਫਾਈਨਾਂਸ ਡਿਪਾਰਟਮੈਂਟ ਨੇ ਜਾ ਕੇ ਫਿਰ ਓਬਜੈਕਸ਼ਨ ਲਾਤੀ ਕਿ ਅਸੀਂ ਬਾਕੀਆਂ ਤੋਂ 13% ਓਟੀਐਸ ਲਿਆਉਣ ਲੱਗੇ ਹਾਂ। ਇਹਨਾਂ ਦੀ ਮਿਹਨਤ, ਇਹਨਾਂ ਦੀ ਤਾਲਮੇਲ, ਉਹਦੀ ਵਜ੍ਹਾ ਨਾਲ ਅੱਜ 8% ਹੀ ਕਰਵਾ ਸਕੇ। ਓਟੀਐਸ 8% ਹੋਣ ਨਾਲ ਸਾਡੇ ਸਾਰੇ ਝਗੜੇ ਜਿਹੜੇ ਨੇ ਖਤਮ ਹੋ ਗਏ ਐਨਹਾਂਸਮੈਂਟ ਦੇ। ਪੀਐਸਆਈਸੀ ਦੇ ਵਿੱਚ ਅਸੀਂ ਪੈਸੇ ਦਿਆਂਗੇ 8% ਸਿੰਪਲ ਇੰਟਰਸਟ ਨਾਲ ਤੇ ਸਾਰੇ ਕੰਮ ਕਰਾ ਸਕਾਂਗੇ ਔਰ ਸਾਡੀ Indusrty ਚੱਲ ਸਕੇਗੀ, ਜਿਹੜੀ ਕਿ Indusrty ਰੁਕੀ ਹੋਈ ਸੀ ਪਿਛਲੇ 5, 6, 7 ਸਾਲ ਤੋਂ। ਅੱਜ ਇੰਨੀ ਖੁਸ਼ੀ ਹੈ, ਅਸੀਂ ਤਾਂ ਦੇਣਾ ਨਹੀਂ ਦੇ ਸਕਦੇ ਅਰੋੜਾ ਸਾਹਿਬ ਦਾ, ਜਿੰਨੀ ਇਹਨਾਂ ਨੇ ਮਿਹਨਤ ਕੀਤੀ ਹੈ, ਜਿਸ ਹਿਸਾਬ ਨਾਲ ਔਰ ਜਿਸ ਤਰੀਕੇ ਨਾਲ ਇਹਨਾਂ ਨੇ ਉਹਨਾਂ ਨੂੰ ਮਨਾਇਆ ਹੈ, ਜਿਸ ਤਰੀਕੇ ਨਾਲ ਜਿਵੇਂ ਅੱਛੇ ਐਡਵੋਕੇਟ ਕਰਦਾ, ਜੋ ਸੁਪਰੀਮ ਕੋਰਟ ਦਾ ਐਡਵੋਕੇਟ ਕਰਦਾ, ਪੂਰੇ ਲੌਜੀਕਲ ਪੁਆਇੰਟ ਨਾਲ ਸਾਡੀ ਐਡਵੋਕੇਸੀ ਕਰਕੇ ਇਹ ਕਾਮਯਾਬ ਸਾਨੂੰ ਕਰਵਾਇਆ। ਇਹਨਾਂ ਦੀ ਮਿਹਨਤ ਥੱਲੇ ਸਾਨੂੰ ਇਹਨਾਂ ਦਾ ਅਸੀਂ ਆਭਾਰ ਪ੍ਰਗਟ ਕਰਨੇ ਹਾਂ। ਔਰ ਅੱਜ ਖੁਸ਼ੀ ਵਾਲੀ ਗੱਲ ਇਹ ਹੈਗੀ ਹੈ, ਅਸੀਂ 7 ਤਰੀਕ ਨੂੰ 6:45 ਵਜੇ ਆਗਾਜ਼ ਹੋਟਲ ਦੇ ਵਿੱਚ ਉਸ ਜਗ੍ਹਾ 'ਤੇ ਅਸੀਂ ਇਹਨਾਂ ਨੂੰ ਪ੍ਰੋਪਰਲੀ ਆਨਰ ਕਰਾਂਗੇ। ਅੱਜ ਤਾਂ ਸਿਰਫ ਇਹਨਾਂ ਦਾ ਸ਼ੁਕਰੀਆ ਅਦਾ ਕਰਨ ਵਾਸਤੇ ਅੱਜ ਮੀਟ ਪ੍ਰੈਸ ਕਾਨਫਰੰਸ ਬੁਲਾਈ ਹੈ। ਉਸ ਦਿਨ ਅਸੀਂ ਪੂਰਾ ਇਹਨਾਂ ਨੂੰ ਆਨਰ ਕਰਾਂਗੇ। ਇੰਨੀ ਖੁਸ਼ੀ, ਸਾਰੇ 150-200 ਬੰਦਾ ਜਿਹੜਾ ਉਹ ਅੱਜ ਖੁਸ਼ੀ ਇਜ਼ਹਾਰ ਕਰੇਗਾ ਔਰ ਆਦਾ ਇੰਡਿਪੈਂਡੈਂਸ ਦਿਖਾਵਾਂਗੇ। ਇਹ ਉਸ ਤੋਂ ਬਾਅਦ ਮੈਂ ਕਹਾਂਗਾ ਉਪਕਾਰ ਜੀ ਨੂੰ ਆਪਣਾ ਵੀ ਵਿਊਜ਼ ਦੇਣ।
ਜਿਸ ਤਰ੍ਹਾਂ
thank you ਕਿ ਤੁਸੀਂ ਸਾਰੀ ਪ੍ਰੈਸ ਇੱਥੇ ਆਈ ਹੋਏ ਹੋ ਜਿਹੜੀ ਲੁਧਿਆਣੇ ਦੀ ਹੈ, ਔਰ ਮੈਂ ਸ਼ੁਕਰਗੁਜ਼ਾਰ ਹਾਂ ਰਜਨੀਸ਼ ਊਜਾ ਜੀ ਦਾ, ਉਪਕਾਰ ਸਿੰਘ ਜੀ ਦਾ, ਬੱਸੀ ਜੀ ਦਾ, ਰਾਹੁਲ ਦਾ, ਭੋਗਲ ਜੀ ਦਾ ਕਿ ਸਾਰੇ ਇੱਥੇ ਆ। ਬਾਕੀ ਮੇਰੇ ਸਾਰੇ ਇੰਡਸਟਰੀਲਿਸਟ ਭਰਾ ਇੱਥੇ ਹੈਗੇ। ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਕਿ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੈਸ਼ਨਲ ਕਨਵੀਨਰ, ਜਦੋਂ ਮੈਂ ਉਹਨਾਂ ਨੂੰ ਸਮਝਾਇਆ ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਨੇ ਪਰਸਨਲ ਇੰਟਰਸਟ ਲਿੱਤਾ, ਸਾਡੇ ਆਨਰੇਬਲ ਸੀਐਮ ਸਾਹਿਬ ਦਾ, ਸਾਡੇ ਆਨਰੇਬਲ Indusrty ਮਿਨਿਸਟਰ ਸਾਹਿਬ ਦਾ ਔਰ ਸਾਡੇ ਸਾਰੇ ਅਫਸਰ ਜਿਨ੍ਹਾਂ ਨੇ ਮੇਰੀ ਗੱਲ ਸਮਝੀ। ਚਲੋ ਮੈਂ ਸਮਝਾਈ ਜ਼ਰੂਰ, ਉਹ ਤੁਹਾਡੇ ਕਹੇ ਤੇ ਜੋ ਤੁਸੀਂ ਮੈਨੂੰ ਸਮਝਾਇਆ ਮੈਂ ਅੱਗੇ ਸਮਝਾਈ, ਪਰ ਦੇਖੋ ਅਖੀਰ ਐਜ਼ Member Parliment ਮੇਰੇ ਕੋਲ ਕੋਈ ਐਗਜ਼ੈਕਟਿਵ ਪਾਵਰ ਨਹੀਂ ਕਿ ਮੈਂ ਆਪ ਕੁਝ ਕਰ ਸਕਦਾ। ਮੈਂ ਅੱਗੇ ਸਮਝਾ ਸਕਦਾ ਤੇ ਉਹਨਾਂ ਨੇ ਗੱਲ ਸਮਝੀ ਔਰ ਮੇਰੀ ਗੱਲ ਮੰਨੀ ਕਿ ਇਹ ਜਾਇਜ਼ ਗੱਲ ਕਰ ਰਹੇ ਹੈਗੇ। ਇੱਕ ਦੇਖੋ, ਇਹ Indusrty ਦਾ 2016 ਦਾ ਮੁੱਦਾ ਨਹੀਂ ਹੈਗਾ, ਇਹ ਤਾਂ ਇੱਕ ਫੇਸ ਦਾ 2016 ਦਾ ਹੋਣਾ, ਪੂਰੇ ਪੰਜਾਬ ਦਾ ਇਹ 30-35 ਸਾਲ ਪੁਰਾਣਾ ਮੁੱਦਾ ਹੈ। ਕਈ ਪਲਾਟ 40 ਸਾਲ ਪਹਿਲਾਂ ਹੋਏ ਸੀ ਅਲਾਟ। ਇਹ 2016 ਦਾ ਮੁੱਦਾ ਨਹੀਂ, 2016 ਤੋਂ ਤਾਂ ਆਪਾਂ ਤੁਸੀਂ ਫੋਲੋ ਅਪ ਕਰਨਾ ਚਾਲੂ ਕੀਤਾ। ਇਹ ਮੁੱਦਾ ਹੈਗਾ 30-35 ਸਾਲ ਪੁਰਾਣਾ। ਔਰ ਦੂਸਰੀ ਗੱਲ ਇਹ ਹੈ, ਦੇਖੋ ਇਹਦੇ ਕਰਕੇ Indusrty ਨੂੰ ਕੀ ਨੁਕਸਾਨ ਹੁੰਦਾ ਸੀ, ਬੈਂਕਾਂ ਵਾਲੇ ਲੋਨ ਨਹੀਂ ਦਿੰਦੇ ਸੀ। ਉਹ ਕਹਿੰਦੇ ਜਿਹੜੀ ਪ੍ਰਾਪਰਟੀ ਲਈ, ਜਿਹੜੇ ਬਿਜ਼ਨਸ ਲਈ ਤੁਸੀਂ ਲੋਨ ਲੈ ਰਹੇ ਹੋ, ਜਿਹੜੀ ਪ੍ਰਾਪਰਟੀ ਦੇ ਅਗੇਂਸਟ ਤੁਸੀਂ ਲੋਨ ਮੰਗ ਰਹੇ ਹੋ, ਉਹੀ ਤੁਹਾਡੇ ਨਾਮ ਹੈ ਨਹੀਂ।
ਉਹਦੇ ਅਗੇਂਸਟ ਤਾਂ ਤੁਹਾਡਾ ਕਰਜ਼ਾ ਅਸੀਂ ਕਿੱਦਾਂ ਦੇ ਦਈਏ? ਇਹ ਫਿਰ Indusrty ਕੀ ਕਰਦੀ ਸੀ? ਕੋਰਟ 'ਚ ਜਾਂਦੀ ਸੀ, ਸਟੇ ਲਿਆਂਦੀ ਸੀ, ਕੁਛ ਲਿਆਂਦੀ ਸੀ, ਉਹ ਬੈਂਕ ਵਾਲੇ ਉਹਦੇ ਨਾਲ ਕੰਮ ਚਲਾਉਂਦੇ ਸੀਗੇ। ਹੁਣ ਰਜਨੀਸ਼ ਜੀ ਨੇ, ਰਾਹੁਲ ਨੇ ਇੱਕ ਸੁਪਰੀਮ ਕੋਰਟ ਦਾ ਕਿਹਾ 8%, ਪਰ ਪ੍ਰੋਬਲਮ ਇਹ ਹੈ ਜਿੱਥੇ ਡਿਪਾਰਟਮੈਂਟ ਕੋਰਟ 'ਚ ਗਿਆ, ਉਹਨਾਂ ਕੋਲ 14-14% ਦੇ ਵੀ ਸੀਗੇ ਆਰਡਰ, ਕਲੈਸ਼ ਕਰਦੇ ਸੀ ਆਰਡਰ ਇੱਕ ਦੂਜੇ ਨਾਲ। ਮਤਲਬ ਕੋਈ 8% ਲਈ ਉਹ ਆਪਣਾ 8% ਵਾਲਾ ਦਿਖਾ ਰਹੇ ਸੀ, ਉਹ ਆਪਣਾ 12-14% ਵਾਲਾ ਦਿਖਾ ਰਹੇ ਸੀ। ਫਿਰ ਮੈਂ ਅਖੀਰ ਕਿਹਾ ਝਗੜਾ ਨਹੀਂ, ਪਰ ਦੇਖੋ ਆਪਾਂ ਨੂੰ ਸਰਕਾਰ ਦਾ ਥੈਂਕਫੁਲ ਹੋਣਾ ਚਾਹੀਦਾ ਹੈ ਕਿ Indusrty ਨੇ 8% ਮੰਗਿਆ। ਵਿੱਚੋਂ ਮੈਨੂੰ ਪਤਾ ਅਹੂਜਾ ਸਾਹਿਬ ਵੀ ਸੋਚਦੇ ਹੋਣੇ, ਬੱਸੀ ਸਾਹਿਬ ਵੀ ਸੋਚਦੇ ਹੋਣੇ, ਸਾਰੇ ਵੀ ਚੱਲ ਯਾਰ 8 ਦਾ ਨਾ ਹੋ ਜਾਊ, ਪਰ ਦੇਖੋ 8 ਦਾ 8 ਮੰਨਿਆ ਗਿਆ, ਇਹ ਬੜੀ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ।
8.25 ਨਹੀਂ ਉਹਨਾਂ ਨੇ ਕਿਹਾ, 8.5 ਨਹੀਂ ਕਿਹਾ, 8 ਦਾ 8% ਮੰਨਿਆ ਗਿਆ ਔਰ ਇਹ ਹੋ ਗਿਆ। ਇਹ ਇਹਨਾਂ ਨੇ ਅੰਦਰੋਂ ਇਹੀ ਸੋਚਿਆ ਸੀ। ਮੈਨੂੰ ਵੀ ਕਹਿੰਦੇ ਸੀ ਜਦੋਂ ਇਕੱਲੇ ਹੁੰਦੇ ਸੀ, ਅਰੋੜਾ ਸਾਹਿਬ ਅੱਧਾ ਪਰਸੈਂਟ 1% ਉੱਪਰ ਥੱਲੇ ਪਰ ਕਰਾ ਦਿਓ। ਮੈਂ ਕਿਹਾ ਨਹੀਂ, ਜੋ ਤੁਸੀਂ ਕਿਹਾ ਇਹ ਆਪਾਂ ਉੱਥੇ ਹੀ ਕਰਾਵਾਂਗੇ। ਦੂਜੀ ਗੱਲ, ਇਹਦੇ ਨਾਲ ਪੂਰੇ ਪੰਜਾਬ 'ਚ 1150 ਇੰਡਸਟਰੀਆਂ ਨੂੰ ਫਾਇਦਾ ਹੋਊਗਾ ਤਕਰੀਬਨ।
1145।
11, ਚਲੋ 4-5 ਉੱਪਰ ਥੱਲੇ, ਮੈਂ ਜਿਹੜਾ ਰਾਊਂਡ ਫਿਗਰ ਕਰਤਾ, 1145 ਇੰਡਸਟਰੀਆਂ ਨੂੰ ਔਰ 400 ਕਰੋੜ ਤੋਂ ਉੱਪਰ ਫਾਇਦਾ ਹੋਏਗਾ। ਜੋ ਇਹਨਾਂ ਨੇ ਦੇਣਾ ਸੀ ਉਹਦਾ ਮੈਨੂੰ ਲੱਗਦਾ 1/3 ਤੋਂ ਵੀ ਘੱਟ ਦੇਣਾ ਪਏਗਾ ਜੋ ਸਰਕਾਰ ਮੰਗਦੀ ਸੀਗੀ।
2000 ਰੁਪਏ ਗਜ਼ ਦਾ ਫਾਇਦਾ ਹੈ ਜੀ,
2200, 2200।
2200 ਰੁਪਇਆ ਗਜ਼ ਦਾ ਫਾਇਦਾ ਹੈ।
ਅੱਛਾ, ਦੂਜੀ ਗੱਲ ਇਹ ਹੈ ਕਿ ਇਹ ਜਿਹੜਾ ਹੈਗਾ ਇਹ ਇਕੱਲੀ ਇਹੀ ਗੱਲ ਨਹੀਂ, Indusrty ਤੇ ਹੋਰ ਬੜੇ ਮੁੱਦੇ। ਹੁਣ ਮੈਂ ਤੁਹਾਨੂੰ ਦੱਸਦਾ, ਜਿਹੜੇ ਫੋਕਲ ਪੁਆਇੰਟ ਦੀਆਂ ਸੜਕਾਂ ਹੈ, ਮੈਂ ਪਿੱਛੇ ਪੁੱਛਿਆ ਕਦੇ 20-22 ਸਾਲਾਂ ਦਾ ਇਹ ਚੱਲ ਰਿਹਾ ਸੀਗਾ ਸਾਰੇ ਪੰਜਾਬ ਦੀਆਂ। ਲੁਧਿਆਣੇ ਦਾ ਤਾਂ ਮੈਨੂੰ 100% ਹੈ, ਇਸ ਵੇਲੇ 1 ਮੀਟਰ ਵੀ ਕੋਈ ਫੋਕਲ ਪੁਆਇੰਟ ਦੀ ਰੋਡ ਟੁੱਟੀ ਨਹੀਂ ਹੋਈ ਔਰ ਮੈਨੂੰ ਆ ਕੇ ਲੋਕੀ ਤਾਰੀਫ ਕਰਦੇ। ਜਿਹੜੀਆਂ ਸੜਕਾਂ, ਜਿਹੜੀਆਂ ਇੰਡਸਟਰੀਆਂ ਫੋਕਲ ਪੁਆਇੰਟ 'ਚ ਨਹੀਂ ਵੀ ਸੀ, ਉਹ ਵੀ ਬਣਵਾਤੀਆਂ ਨਾਲ। ਤੇ ਫੋਕਲ ਪੁਆਇੰਟ 'ਚ ਨਹੀਂ ਸੀ, ਮਤਲਬ ਜਿੱਦਾਂ ਫੋਕਲ ਪੁਆਇੰਟ ਤੇ ਬਿਲਕੁਲ ਨਾਲ ਲੱਗਦੀ ਕਿਸੇ ਨੇ ਜ਼ਮੀਨ ਲੈ ਲਈ, ਉਹ PSIC ਦੀ, ਉਹ ਵੀ ਸੜਕਾਂ ਬਣਾਤੀਆਂ, ਸਾਰੀਆਂ ਸੜਕਾਂ ਬਣ ਗਈਆਂ। ਹੁਣ ਹਰੇਕ ਨੂੰ ਇਹ ਨਹੀਂ, ਉਹ ਪਹਿਲਾਂ ਕਹਿੰਦੇ ਸੀ ਸਾਡੀਆਂ ਗੱਡੀਆਂ ਟੁੱਟਦੀਆਂ ਜੀ, ਬਾਇਰ ਆਂਦੇ ਬਦਨਾਮੀ ਹੁੰਦੀ, ਉਹ ਸਾਰਾ ਕੰਮ ਖਤਮ ਹੋ ਗਿਆ। ਹੋਰ ਵੀ ਜਿਸ ਤਰ੍ਹਾਂ ਉਪਕਾਰ ਜੀ ਨੇ ਕਿਹਾ, ਉਹ ਜਿਹੜਾ ਆਪਣਾ ਬਿਲਡਿੰਗ ਪਲਾਨ ਦੇ ਕਾਫੀ ਇਸ਼ੂ ਰਿਜ਼ੋਲਵ ਹੋ ਗਏ, ਬਾਕੀ ਵੀ ਹੋ ਰਹੇ ਹੈਗੇ ਆ, ਜੇ ਕੋਈ ਰਹਿ ਵੀ ਗਏ ਉਹ ਜਿੱਦਾਂ ਜਿੱਦਾਂ ਅਪਰੂਵ ਹੁੰਦੇ ਪਤਾ ਚੱਲਦਾ। ਔਰ ਕੋਈ ਵਾਟਰ ਦਾ ਇਸ਼ੂ ਸੀਗਾ, ਉਹ ਵੀ ਕਾਫੀ ਹੱਦ ਤੱਕ ਰਿਜ਼ੋਲਵ ਹੋ ਗਿਆ। ਹੁਣ ਮੈਂ ਤੁਹਾਨੂੰ ਦੱਸਦਾ, ਜਦੋਂ ਅਸੀਂ Indusrty ਦੀ ਮੀਟਿੰਗ ਰੱਖੀ, ਮੈਂ ਜਾ ਕੇ ਕਿਹਾ, ਮੈਂ ਕਿਹਾ ਜੀ ਮੈਂ Indusrty ਦੀ ਮੀਟਿੰਗ ਕਰਾਉਣੀ ਆ। ਉਹ ਕਹਿੰਦੇ ਜੀ ਮੁੱਦੇ ਲਿਆਓ ਸਾਰੇ। ਮੈਂ ਰਜਨੀਸ਼ ਜੀ ਨੂੰ ਕਿਹਾ ਮੈਨੂੰ ਮੁੱਦੇ ਲਿਖ ਕੇ ਦਿਓ, ਮੈਂ ਉਪਕਾਰ ਜੀ ਨੂੰ ਕਿਹਾ ਮੇਰੇ ਮੁੱਦੇ ਲਿਖ ਕੇ ਦਿਓ, ਮੈਂ ਉਹਨਾਂ ਨੂੰ ਕੁਲਾਰ ਸਾਹਿਬ ਨੂੰ ਕਿਹਾ ਮੁੱਦੇ ਲਿਖ ਕੇ ਦਿਓ। ਇਹ ਤਿੰਨਾਂ ਨੇ ਇੱਕੋ ਹੀ ਮੁੱਦਾ ਲਿਖਿਆ, ਉਹ ਇਹ ਸੀ PSIC ਵਾਲਾ।
ਮਤਲਬ ਇੱਕ ਨੇ ਤਾਂ ਕੋਈ ਹੋਰ ਮੁੱਦਾ ਲਿਖਿਆ ਹੋਵੇ। ਇਹਦਾ ਮਤਲਬ ਪਿਛਲੇ 2.5-3 ਸਾਲਾਂ 'ਚ ਕਾਫੀ ਮੁੱਦੇ ਸੋਲਵ ਹੋ ਗਏ, ਇਹਨਾਂ ਕੋਲ ਵੀ ਹੋਰ ਕੋਈ ਮੁੱਦਾ ਨਹੀਂ ਸੀ। ਹੁਣ ਇਹ ਸੋਚ ਰਹੇ ਵੀ ਚਲੋ ਹੁਣ ਅੱਗੇ ਕੀ ਕਰਾਉਣਾ ਹੈ, ਪਰ ਮੁੱਦੇ ਇਹਨਾਂ ਕੋਲ ਖਤਮ ਹੋ ਗਏ। ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਕਿ 2.5-3 ਸਾਲਾਂ 'ਚ ਕਾਫੀ ਮੁੱਦੇ ਹੋ ਗਏ ਰਿਜ਼ੋਲਵ। ਆ ਜਿਹੜਾ ਸਭ ਨਾਲੋਂ ਜ਼ਿਆਦਾ ਬੋਟਲਨੈਕ ਸੀ, ਜੇ ਪ੍ਰੋਬਲਮ ਇਹ ਨਹੀਂ ਹੁੰਦੀ ਵੀ ਸਰਕਾਰ ਨੂੰ ਕਿੰਨਾ ਰੈਵਨਿਊ ਆਉਣਾ ਹੈ। ਮਨੀਸ਼, ਤੂੰ ਦੁਬਾਰਾ ਦੁਬਾਰਾ ਪੁੱਛਦਾ ਸਰਕਾਰ ਨੂੰ ਕਿੰਨਾ ਰੈਵਨਿਊ ਆਉਣਾ। ਸਰਕਾਰ ਨੂੰ ਉਨਾ ਰੈਵਨਿਊ ਆਉਣਾ ਜਿੰਨਾ Indusrty ਦਾ ਬਣਦਾ ਜਾਂ ਕੁਛ ਹੈ। ਪਰ ਗੱਲ ਇਹ ਹੈ ਕਿ ਪੋਜ਼ਿਟਿਵ ਐਟੀਟਿਊਡ ਹੋ ਗਿਆ। ਦੇਖੋ, ਇੱਕ ਐਟਮੋਸਫੇਅਰ ਬਣਦਾ, ਪੋਜ਼ਿਟਿਵ ਐਟਮੋਸਫੇਅਰ ਬਣਦਾ, ਔਰ ਜਿਹੜਾ ਰੈਵਨਿਊ ਆਣਾ ਵੀ ਇਹਨਾਂ ਨੇ ਹੁਣੇ ਕਿਹਾ ਉਹ ਨੋ ਪ੍ਰੋਫਿਟ ਹੈ, ਨੋ, ਉਹਦੇ ਨਾਲ ਇੱਕ ਫੋਕਲ ਪੁਆਇੰਟ ਹੋਰ ਬਣ ਜੂ, ਤੁਹਾਡੀਆਂ ਹੋਰ ਸੜਕਾਂ, ਤੁਹਾਡਾ ਹੋਰ ਇਨਫਰਾਸਟ੍ਰਕਚਰ ਬਣ ਜੂ। ਮਤਲਬ ਇੱਕ ਜੇਬ ਚੋਂ ਜਾਣਾ, ਦੂਜੀ ਜੇਬ 'ਚ ਆਣਾ, ਇਹ ਕਿਸੇ ਕਿਸੇ ਕੋਲ ਪੀਐਸਆਈਸੀ ਦਾ ਪੈਸਾ ਇੱਧਰ ਉੱਧਰ ਨਹੀਂ ਹੋ ਸਕਦਾ। ਉਹ ਲੱਗਣਾ Indusrty ਤੇ ਹੀ ਆ, ਚਾਹੇ ਉਹਦਾ ਕੋਈ ਸੈਂਟਰ ਬਣੇ, ਚਾਹੇ ਕੋਈ ਕੁਛ ਬਣੇ। ਸੋ ਮੇਰਾ ਮਤਲਬ ਹੈ ਕਿ ਇਹ ਪੈਸੇ ਆਣਗੇ ਔਰ ਇਹ ਜਿਹੜਾ ਵੀ ਹੋਏਗਾ ਉਹ ਲੱਗੇਗਾ। ਦੇਖੋ, ਇੱਕ ਇਹਦੇ ਨਾਲ EMPLOYMENT ਵਧੇਗੀ, ਇਨਵੈਸਟਮੈਂਟ ਵਧੇਗੀ। EMPLOYMENT ਕਿਉਂ ਵਧੇਗੀ? ਇੰਡਸਟਰੀਆਂ ਨੂੰ ਹੁਣ ਲੋਨ ਮਿਲਣਗੇ, ਤੁਹਾਡੀ ਬੈਲੈਂਸ ਸ਼ੀਟ ਕਿੰਨੀ ਬੈਟਰ ਹੋ ਜਾਏਗੀ। ਤੁਹਾਡੀ ਬੈਲੈਂਸ ਸ਼ੀਟ 'ਚ ਲਾਇਬਿਲਟੀ ਦਿਖਾਈ ਦੇ ਰਹੀ ਹੈ, ਹੁਣ ਉਹ ਲਾਇਬਿਲਟੀ ਖਤਮ ਹੋ ਜਾਣੀ ਹੈ, ਤੁਹਾਡੀ ਬੈਲੈਂਸ ਸ਼ੀਟ ਪ੍ਰੋਫਿਟ 'ਚ ਆ ਜਾਣੀ ਹੈ, ਉਹਦੇ 'ਤੇ ਟੈਕਸ ਵੀ ਨਹੀਂ ਪੈਣਾ ਕੋਈ, ਇਹ ਟੈਕਸ ਦਾ ਇਹ ਟੈਕਸੇਬਲ ਇਨਕਮ ਨਹੀਂ ਹੋਣੀ। ਅੱਛਾ, ਦੂਜੀ ਗੱਲ ਇਹ ਹੈ ਕਿ ਜਦੋਂ ਬੈਂਕਾਂ ਵਾਲੇ ਚੰਗੀ ਬੈਲੈਂਸ ਸ਼ੀਟ ਦਿੰਦੇ, ਪੈਸੇ ਜ਼ਿਆਦਾ ਦਿੰਦੇ। ਜੇ ਪੈਸੇ ਜ਼ਿਆਦਾ ਦੇਣਗੇ, ਤੁਹਾਡੀ ਇਨਵੈਸਟਮੈਂਟ ਜ਼ਿਆਦਾ ਹੋਏਗੀ, EMPLOYMENT ਜ਼ਿਆਦਾ ਹੋਏਗੀ। ਪਲੱਸ ਇੱਕ ਐਟਮੋਸਫੇਅਰ ਬਣਦਾ, ਐਟਮੋਸਫੇਅਰ ਇੱਦਾਂ ਦਾ ਬਣਦਾ ਕਿ ਇਹ ਜਿਹੜੀ ਪੰਜਾਬ ਗਵਰਨਮੈਂਟ ਹੈ, ਇਹ ਹੈਗੀ Indusrty ਫਰੈਂਡਲੀ, ਇਹ ਬੜਾ ਦੂਰ ਤੱਕ ਗਿਆ। ਉਸ ਤੋਂ ਬਾਅਦ ਜਦੋਂ ਇੰਡਸਟਰੀਅਲ ਫਰੈਂਡਲੀ ਹੋਵੇ, ਲੋਕੀ ਹੋਰ ਇਨਵੈਸਟਮੈਂਟ ਲਿਆਂਦੇ ਕਿ ਇੱਥੇ ਲਿਆਓ। ਗੱਲ ਇਹ ਹੈ ਕਿ ਸਰਕਾਰਾਂ ਨੇ ਪੈਸੇ ਨਹੀਂ ਬਹੁਤੇ ਦੇਣੇ ਹੁੰਦੇ, ਕੁਛ ਨਹੀਂ ਦੇਣਾ ਹੁੰਦਾ, ਇੱਕ ਈਜ਼ ਆਫ ਡੂਇੰਗ ਬਿਜ਼ਨਸ ਹੁੰਦਾ। ਔਰ ਇਹ ਮੈਂ ਜੋ ਇਹਨਾਂ ਨੇ ਕਿਹਾ ਕਿ ਇੱਕ ਵਾਰੀ OTS ਆਇਆ ਸੀਗਾ 11%, ਇਹ ਗਏ 8% ਕਰਾਉਣ, ਉਹਨਾਂ ਨੇ 8.5 ਕਰਤਾ, ਨਾਲ ਕੰਪਾਊਂਡਿੰਗ ਕਰਤਾ, ਉਹ 22-24% ਬਣਦਾ ਸੀ। ਸੋ ਉਹ ਵੀ ਗੱਲ ਸਮਝਾਈ, ਸਾਰੀਆਂ ਜਦੋਂ ਚੀਜ਼ਾਂ ਸਮਝ ਗਏ ਉਹ ਕਰ ਰਹੇ। ਪਰ ਇੱਕ ਗੱਲ ਹੈ, Indusrty ਦੇ OTS ਨੇ ਮੈਨੂੰ ਪ੍ਰੋਬਲਮ 'ਚ ਲਿਆਤਾ। ਹੁਣ ਉਹ Ludhiana ਇੰਪਰੂਵਮੈਂਟ ਟਰਸਟ ਵਾਲੇ ਜਿੰਨੇ ਅਲੋਟੀ ਆ, ਉਹ ਕਹਿੰਦੇ ਜੀ ਸਾਡਾ ਵੀ OTS ਲਿਆਓ। ਹੁਣ ਉਹ ਜਿਹੜੇ ਹਾਊਸਿੰਗ ਦਾ ਉਹ ਕਹਿੰਦੇ ਸਾਡਾ ਵੀ OTS ਲਿਆਓ। ਪਰ ਮੈਂ ਤੁਹਾਨੂੰ ਦੱਸ ਰਿਹਾ, ਕੋਈ ਵੀ OTS ਐਡਾ ਵਧੀਆ ਨਹੀਂ ਹੋਏਗਾ ਜੋ Indusrty ਲਈ, ਕਿਉਂਕਿ ਮੈਂ ਕਿਹਾ ਤੁਸੀਂ Indusrty ਨੂੰ ਕਿਸੇ ਹੋਰ ਸੈਕਟਰ ਨਾਲ ਨਹੀਂ ਕੰਪੇਅਰ ਕਰ ਸਕਦੇ, ਨਾ ਹਾਊਸਿੰਗ ਨਾਲ ਕਰ ਸਕਦੇ ਹੋ, ਨਾ Ludhiana. ਇਹਨਾਂ ਦਾ ਬੈਸਟ ਲਿਆਓ। ਜੇ ਹੋਰ ਕਿਸੇ ਦਾ 1-2% ਉੱਪਰ ਥੱਲੇ ਵੀ ਕਰਨਾ, ਉਹ ਆਪਾਂ ਬਾਅਦ 'ਚ ਦੇਖਾਂਗੇ। ਕਿਉਂਕਿ ਦੇਖੋ, ਇਹਨਾਂ ਨੂੰ ਕੀ ਦਿਖਾਣਾ ਪੈਂਦਾ, ਅਫਸਰ ਡਰਦੇ ਵੀ ਆ। ਹੁਣ ਉਹ ਇਹ ਐਕਚੁਅਲੀ ਤਾਂ ਕਿਤਾਬਾਂ 'ਚ ਲਾਸ ਆ ਜਾਂਦਾ। ਅੱਜ ਜਿਸ ਤਰ੍ਹਾਂ ਤੁਸੀਂ ਲਾਇਬਿਲਟੀ ਦਿਖਾਈ ਹੈ, ਸਰਕਾਰ ਨੇ ਵੀ ਆਪਣੀ ਕਿਤਾਬਾਂ 'ਚ ਐਸੈਟ ਦਿਖਾਇਆ ਹੋਇਆ।
ਦੇਖੋ, ਹੁਣ ਤਾਂ ਡਿਸੀਜਨ ਲੈ ਲੈਂਦੇ ਆ। ਹੁਣ ਉਹਨਾਂ ਐਸੈਟ ਪੀਐਸਆਈਸੀ ਦੀ ਕਿਤਾਬਾਂ 'ਚ ਘਟ ਜਾਣਾ, ਮੁੜ ਕੇ ਹੋਰ ਸਰਕਾਰਾਂ ਆਉਂਦੀਆਂ, ਕਹਿੰਦੇ ਜੀ ਇਹ ਖੋਲੋ, ਇਹ ਇੰਨਾ ਘਾਟਾ ਕਿਉਂ? ਸੋ ਦੇਖੋ, ਇਹ ਡਿਸੀਜਨ ਹੌਸਲੇ ਨਾਲ ਹੁੰਦੇ ਆ, ਇਹ ਡਿਸੀਜਨ ਬੜੇ ਸੋਚੇ ਸਮਝੇ ਹੁੰਦੇ ਆ, ਕਿਉਂਕਿ Indusrty ਇੱਕ ਬੈਕਬੋਨ ਹੁੰਦੀ ਹੈ। ਇਹ ਡਿਸੀਜਨ ਲਿੱਤਾ ਗਿਆ ਔਰ ਮੈਂ ਬੜਾ ਥੈਂਕਫੁਲ ਆ ਸਾਰਿਆਂ ਦਾ ਕਿ ਸਾਰੇ ਐਪਰੀਸ਼ੀਏਟ ਕਰ ਰਹੇ ਆ ਔਰ ਇਹ ਸਾਰਿਆਂ ਨੇ welcome ਕੀਤਾ ਹੈਗਾ। ਮੈਂ ਦੁਬਾਰਾ ਕਹਿੰਦਾ, ਹੋਰ ਕੋਈ ਵੀ ਮੁੱਦਾ Indusrty ਦਾ ਹੋਵੇ, ਉਹ ਹੋਏਗਾ ਔਰ ਮਤਲਬ ਕਿ it will be solved to the best possible of my calibre, ਜਿੰਨਾ ਮੈਂ ਇਹਨਾਂ ਨੂੰ ਮਨਾ ਸਕੂੰਗਾ ਔਰ ਜੋ ਮੇਰੇ ਹੱਕ 'ਚ ਹੋਏਗਾ ਕਰਾਊਂਗਾ। ਔਰ ਮੈਨੂੰ ਉੱਪਰੋਂ ਕਿਹਾ ਗਿਆ ਵੀ ਤੁਸੀਂ Indusrty ਨੂੰ ਪ੍ਰੋਮਿਸ ਕਰ ਦਿਓ। ਇੱਕ ਮੈਂ ਹੋਰ ਇੱਥੇ ਅਨਾਉਂਸਮੈਂਟ ਕਰਕੇ ਜਾ ਰਿਹਾ ਅੱਜ। ਮੈਂ ਅੱਗੇ ਵੀ ਕਈ ਐਸੋਸੀਏਸ਼ਨਾਂ ਨੂੰ ਕਿਹਾ, ਇੱਥੇ ਐਗਜ਼ੀਬਿਸ਼ਨ ਸੈਂਟਰ ਆਪਣੇ ਹੈ ਨਹੀਂ।
ਯੈਸ ਸਰ, ਬੜੇ ਸਾਲਾਂ ਤੋਂ ਕਹਿ ਰਹੇ।
ਨਹੀਂ, ਫੇਰ ਉਹੀ ਗੱਲ ਹੈ ਲਾਕੜਾ ਸਾਹਿਬ, ਤੁਸੀਂ ਕਹਿ ਦਿੰਦੇ ਹੋ। ਮੈਂ ਹਰ ਵਾਰੀ ਕਹਿੰਦਾ, ਚਾਰ ਪੰਜ ਐਸੋਸੀਏਸ਼ਨਾਂ ਮਿਲ ਕੇ ਮੈਨੂੰ ਇੱਕ ਪ੍ਰਪੋਜ਼ਲ ਦੇ ਦਿਓ ਇਕੱਠੀ ਕਿ ਸਾਨੂੰ ਜਗ੍ਹਾ ਚਾਹੀਦੀ ਹੈ। ਅੱਜ ਤੱਕ ਮੈਂ ਉਹ ਚਿੱਠੀ ਦੀ ਸ਼ਕਲ ਨਹੀਂ ਦੇਖੀ, 2 ਸਾਲ ਹੋ।
ਸਰ, ਭੇਜੀਏ।
ਨਹੀਂ, ਇੱਕ ਭੇਜ ਨਹੀਂ, ਮੈਂ ਤੁਹਾਨੂੰ ਕਿ ਦੇਖੋ, ਤਿੰਨ ਚਾਰ ਐਸੋਸੀਏਸ਼ਨਾਂ ਇਕੱਠੀ ਕਰਕੇ ਦਿਓ, ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਮੈਂ ਤੁਹਾਨੂੰ ਜ਼ਮੀਨ ਲੈ ਕੇ ਦਊਂਗਾ
ਦੁਬਾਰਾ ਦੇ ਬਣਾ ਦੇਣਾ।
ਵੈਰੀ ਗੁੱਡ।
ਔਰ ਉੱਥੇ ਐਗਜ਼ੀਬਿਸ਼ਨ ਸੈਂਟਰ ਤੁਸੀਂ ਆਪੇ ਬਣਾਓ। ਪਰ ਮੈਨੂੰ ਦੇਖੋ, ਦੱਸੋ ਤਾਂ ਸਹੀ ਨਾ। ਦੇਖੋ, ਮੈਂ ਇੱਕ ਐਸੋਸੀਏਸ਼ਨ ਨੂੰ ਨਹੀਂ ਦੇ ਸਕਦਾ, ਬਾਕੀਆਂ ਨੇ ਕਹਿਣਾ।
ਨਹੀਂ, ਜੋ ਕਾਮਨ ਹੋਣਾ ਚਾਹੀਦਾ।
ਕਾਮਨ ਜਗ੍ਹਾ ਹੋਏਗੀ, ਤੁਸੀਂ ਉੱਥੇ ਐਗਜ਼ੀਬਿਸ਼ਨ ਸੈਂਟਰ ਬਣਾਓ ਔਰ ਲੋੜ ਹੈਗੀ ਐਗਜ਼ੀਬਿਸ਼ਨ ਸੈਂਟਰ। ਜਿਹੜੀ ਮੈਂ ਐਗਜ਼ੀਬਿਸ਼ਨ ਸੈਂਟਰ ਗਿਆ ਵੀ ਹਾਂ ਦੋ ਕੁ ਵਾਰੀ ਦਾਣਾ ਮੰਡੀ, ਦੋਨੋਂ ਵਾਰੀ ਮੈਂ ਚਿੱਠੀਆਂ ਮੰਗੀਆਂ, ਆਈਆਂ ਨਹੀਂ। ਦੇਖੋ, ਮੈਂ ਨਹੀਂ ਕਹਿ ਸਕਦਾ ਜੀ ਐਗਜ਼ੀਬਿਸ਼ਨ, ਦੇਖੋ, ਰਿਪਰੈਜ਼ੈਂਟੇਸ਼ਨ ਤਾਂ ਤੁਹਾਡੇ ਤੋਂ ਆਉਣੀ ਚਾਹੀਦੀ। ਓਟੀਐਸ ਦੀ ਵੀ ਇਹਨਾਂ ਤੋਂ ਆਈ, ਮੈਂ ਸਾਰਿਆਂ ਤੋਂ ਇੰਡੀਵਿਜੂਅਲ ਚਿੱਠੀ ਮੰਗੀ। ਤੁਸੀਂ ਰਿਪਰੈਜ਼ੈਂਟੇਸ਼ਨ ਦਿਓ, ਜਗ੍ਹਾ ਦਿਓ, ਉੱਥੇ ਐਗਜ਼ੀਬਿਸ਼ਨ ਸੈਂਟਰ ਬਣੇਗਾ ਔਰ ਐਗਜ਼ੀਬਿਸ਼ਨ ਸੈਂਟਰ ਦਾ ਬਹੁਤ ਸਕੋਪ ਹੈ। ਮੈਂ ਇਹ ਨਹੀਂ ਕਹਿੰਦਾ ਮੈਂ ਸ਼ਹਿਰ 'ਚ ਜਗ੍ਹਾ ਲੈ ਦੂੰਗਾ, ਥੋੜ੍ਹੀ ਜਿਹੀ ਦੂਰ ਹੋਏਗੀ, ਬਟ ਦਿੱਲੀ ਦੀ ਵੀ ਐਗਜ਼ੀਬਿਸ਼ਨਾਂ ਨੋਇਡਾ 'ਚ ਲੱਗਦੀਆਂ, ਸਾਰੀਆਂ ਸ਼ਹਿਰ ਤੋਂ ਬਾਹਰ ਹੀ ਲੱਗਦੀਆਂ, ਪਰ ਜਗ੍ਹਾ ਵੱਡੀ ਲਓ, ਵਧੀਆ ਐਗਜ਼ੀਬਿਸ਼ਨ ਸੈਂਟਰ ਬਣਾਓ ਔਰ ਉਹ ਕਾਮਯਾਬ ਕਰੋ। ਆਪਾਂ ਲੁਧਿਆਣੇ ਨੂੰ ਚਮਕਾਉਣਾ, ਪੰਜਾਬ ਨੂੰ ਚਮਕਾਉਣਾ। Thank you.
ਮੈਂ ਜਾਂਦੇ ਜਾਂਦੇ, ਮੈਂ ਇੱਕ ਮਿੰਟ, ਜਾਂਦੇ ਜਾਂਦੇ ਪਹਿਲਾਂ ਕਹਿ ਦਿਆਂ।
ਸਰ, ਓਟੀਐਸ ਦਾ ਟਾਈਮ ਫਰੇਮ ਕੀ ਹੈ? ਜਿਹੜੀਆਂ ਓਟੀਐਸ ਦਾ ਟਾਈਮ ਫਰੇਮ ਕੀ ਹੈ?
ਹਾਂਜੀ, 31/12।
ਟਾਈਮ ਫਰੇਮ ਹੈ ਇਹਦਾ। ਅੱਛਾ, ਇੱਕ ਹੋਰ ਗੱਲ ਹੈ, ਬੜਾ ਵਧੀਆ ਸਵਾਲ ਪੁੱਛਿਆ ਤੁਸੀਂ।
ਅਰੋੜਾ ਸਾਹਿਬ।
ਇਹ ਜਿਹੜਾ, ਇੱਕ ਮਿੰਟ, ਉਹਨਾਂ ਦਾ ਪਹਿਲਾਂ ਜਵਾਬ ਦੇ ਦਾਂ, ਰਿਕੁਐਸਟ ਹੈ। ਇਹ ਜਿਹੜਾ ਇਹਨਾਂ ਨੇ ਟਾਈਮ ਫਰੇਮ ਮੰਗਿਆ, ਤੁਸੀਂ ਕਿਹਾ ਹੈਗਾ, ਕਦੀ ਓਟੀਐਸ ਦਾ ਇੰਨਾ ਨਹੀਂ ਸਰਕਾਰਾਂ ਨੂੰ ਹੁੰਦਾ ਜੀ ਹੁਣ ਜਿਹਨੇ ਲੈਣਾ 3 ਮਹੀਨੇ 'ਚ ਲੈ ਲੇ। ਇਹ 31/12/25 ਤੱਕ ਹੈ। ਇਹ ਤੁਸੀਂ ਆਪਣੀ ਕਨਵੀਨੀਅੰਸ ਤੇ ਦਿਓ ਪੈਸੇ, ਪਰ ਮੇਰਾ ਇਹ ਹੈ ਕਿ Indusrty ਨੂੰ ਮੇਰੀ ਰਿਕੁਐਸਟ ਹੈ, ਜਲਦੀ ਤੋਂ ਜਲਦੀ ਕਰਕੇ ਖਤਮ ਕਰੋ ਨਾ।
ਨਾ
ਮੇਰੀ ਇਹ ਰਿਕੁਐਸਟ ਹੈ ਸਾਰਿਆਂ ਨੂੰ।
ਸਰ, ਪੰਜਾਬ ਦੇ ਕੰਮ ਵੀ ਹੋ ਰਹੇ, Indusrty ਦਾ ਵੀ ਕੰਮ ਹੋ ਗਿਆ। ਮੀਡੀਆ ਦਾ ਮੁੱਦਾ ਹੀ ਕਾਫੀ ਚਿਰ ਤੋਂ ਬੈਠਾ। ਇੱਕ ਪ੍ਰੈਸ ਕਲੱਬ ਮੀਡੀਆ ਵਾਸਤੇ ਨਹੀਂ ਹੈਗਾ ਜੀ, ਉਹਦਾ ਵੀ ਅਨਾਉਂਸ ਕਰਵਾ ਦਿਓ, ਉਹ ਕਦੋਂ ਬਣੇਗਾ?
ਨਹੀਂ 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 ਨਹੀਂ, ਪ੍ਰੈਸ ਕਲੱਬ ਤੁਸੀਂ ਲੁਧਿਆਣੇ ਦੀ ਗੱਲ ਕਰ ਰਹੇ ਹੋ, ਪੰਜਾਬ ਦੀ ਗੱਲ ਕਰ ਰਹੇ ਹੋ?
ਲੁਧਿਆਣੇ ਦੀ ਗੱਲ ਕਰ ਰਹੇ ਜੀ।
ਇਹ ਪਹਿਲੀ ਵਾਰੀ ਮੇਰੇ ਮੁੱਦਾ ਆਇਆ, ਮੈਂ ਦੇਖਦਾ, ਗੱਲ ਕਰਦਾ।
ਚੰਡੀਗੜ੍ਹ, ਜਲੰਧਰ, ਜਲੰਧਰ, ਚੰਡੀਗੜ੍ਹ, ਅੰਮ੍ਰਿਤਸਰ ਸਾਰੇ ਕਿਤੇ ਹੈਗਾ, ਲੁਧਿਆਣੇ 'ਚ ਨਹੀਂ ਹੈਗਾ ਜੀ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ। ਇਹ ਪਹਿਲੀ ਵਾਰੀ ਮੁੱਦਾ ਲਿਆ, ਮੈਨੂੰ ਤਾਂ ਕੋਈ ਨਹੀਂ ਮਿਲਿਆ ਪ੍ਰੈਸ ਕਲੱਬ ਲਈ।
ਨੂੰ ਹਾਈਵੇ
ਸਰ, ਇਹ ਓਟੀਐਸ ਦਾ ਨੋਟੀਫਾਈ ਹੋ
ਹਾਂਜੀ।
ਹਾਈਵੇ ਰੋਡ ਦੇ ਉੱਤੇ ਕੁਰਸੀਆਂ ਲਾ ਕੇ ਬਹਿਣਾ ਪੈਂਦਾ ਪੱਤਰਕਾਰਾਂ ਕੋਲ, ਕੋਈ ਸ਼ੱਕ ਨਹੀਂ ਹੈ।
ਚਲੋ ਕੋਈ ਨਾ ਬੇਟਾ, ਕਰਦੇ ਹਾਂ।
ਨੋਟੀਫਿਕੇਸ਼ਨ ਹੋ ਚੁੱਕੀ ਹੈ ਓਟੀਐਸ ਦਾ ਅਜੇ?
ਹੋ ਗਿਆ ਜੀ, ਉਹ ਅਨਾਉਂਸ ਹੋ ਗਿਆ। ਜੇ ਨੋਟੀਫਿਕੇਸ਼ਨ ਕੀ ਹੋਣਾ, ਇਹਦਾ ਨੋਟੀਫਿਕੇਸ਼ਨ ਵੀ ਹੋ ਜਾਏਗਾ, ਸਾਰਿਆਂ ਨੂੰ ਸਰਕੂਲਰ ਵੀ ਆ ਜਾਏਗਾ। ਆ ਹੁਣ ਤਾਂ ਕੈਬਨਿਟ ਮੀਟਿੰਗ ਹੋਈ ਹੈ, ਕੀ ਨਾਮ, ਮੰਡੇ ਹੋਈ ਹੈ, ਅੱਜ ਹੈਗਾ ਵੈਡਨਸਡੇ, ਅੱਜ ਵੈਡਨਸਡੇ ਹੈ, ਹੋ ਜਾਏਗਾ।
Tiny and micro small industry ਵੀ ਹੈ, ਮੀਡੀਅਮ Indusrty ਵੀ ਹੈ, ਕਿ ਉਹਦੇ ਲਈ ਵੀ ਕੋਈ ਪ੍ਰਪੋਜ਼ਲ ਆਉਣ ਵਾਲੇ ਟਾਈਮ 'ਚ, ਕਿਉਂਕਿ
ਇਹ ਦੇਖੋ ਜੀ, ਪ੍ਰਪੋਜ਼ਲ Indusrty ਨੇ ਦੇਣੀ ਹੈ। ਬਾਕੀ ਇਹ ਮੈਂ ਤੁਹਾਨੂੰ ਜ਼ਰੂਰ ਕਹਿ ਸਕਦਾ, ਇੱਕ ਪਾਲਿਸੀ ਬਣ ਰਹੀ ਹੈ Indusrty ਦੀ, ਉਹ ਬਹੁਤ ਇੰਡਸਟਰੀਅਲ ਫਰੈਂਡਲੀ ਹੋਏਗੀ। ਉਹ it will be put open for suggestions. ਉਹ ਜੋ ਸੁਜੈਸ਼ਨਸ ਤੋਂ ਬਾਅਦ ਹੀ ਕਲੋਜ਼ ਹੋਏਗੀ ਪਾਲਿਸੀ, ਉਹ ਅਲੱਗ ਬਣ ਰਹੀ ਹੈ। ਬਟ ਮੈਂ ਸਾਰੇ Indusrty ਹਾਂਜੀ।
ਪਾਲਿਸੀ, Indusrty ਪਾਲਿਸੀ ਦਾ ਕਦੋਂ ਤੱਕ ਹੋ ਜਾਏਗਾ?
ਜਿਹੜਾ ਇਹ ਡਰਾਫਟ ਹੈ, ਬਣ ਰਹੀ ਹੈ। ਮੇਰੇ ਕੋਲ ਐਗਜ਼ੈਕਟ ਡੇਟ ਨਹੀਂ ਹੈਗੀ ਪ੍ਰਮੋਦ ਜੀ, ਬਟ ਜਦੋਂ ਪਤਾ ਲੱਗੀ ਮੈਂ ਜ਼ਰੂਰ ਦੱਸੂੰਗਾ। ਮੈਂ ਗਲਤ ਨਹੀਂ ਕੋਈ ਕਮਿਟ ਕਰਨਾ ਚਾਹੁੰਦਾ।
ਕਰੰਟ ਪਾਲਿਸੀ 2022 ਦੇ 27 ਤੱਕ ਹੈ, 27 ਤੋਂ ਪਹਿਲਾਂ ਪਹਿਲਾਂ ਬਣੇਗੀ, 26 ਬਣ ਜਾਏਗੀ।
ਨਹੀਂ, ਆ ਹੁਣੇ ਵਿਦ ਚੇਂਜਸ ਬਣੇਗੀ, ਪਹਿਲਾਂ ਹੀ ਬਣੇਗੀ।
ਸਰ, ਇੱਕ Indusrty ਤੋਂ ਤੁਸੀਂ ਸਾਰੀਆਂ ਪ੍ਰੋਬਲਮਾਂ ਸੋਲਵ ਕਰਾ ਦਿਓ, ਪਰ ਇੱਕ ਕਿਸਾਨ ਅੰਦੋਲਨ ਨਹੀਂ ਤੁਹਾਡੇ ਲੋਕਾਂ ਤੋਂ ਸੈਟਲ ਹੋ ਰਿਹਾ। ਉਹ ਇਹ ਬੋਲਦੇ ਨਹੀਂ ਪਏ ਸਾਰੇ, ਮੈਨੂੰ ਪਿੱਛੋਂ ਇਸ਼ਾਰਾ ਕਰੀ ਜਾਂਦੇ ਕਿ ਠੀਕ ਹੈ, ਸਾਨੂੰ ਹੁਣ ਦੱਸੋ ਇਸ ਤੇ ਕੀ ਕਰੋਗੇ? ਇਹੀ ਹੱਲ ਕਰਾ ਦਿਓ, ਅੱਧੀ ਪ੍ਰੋਬਲਮ।
ਦੇਖੋ, ਪੰਜਾਬ ਸੂਬੇ ਲਈ ਹਰ ਚੀਜ਼ ਜ਼ਰੂਰੀ ਹੈ, Indusrty ਵੀ ਜ਼ਰੂਰੀ ਹੈ, ਐਗਰੀਕਲਚਰ ਵੀ ਜ਼ਰੂਰੀ ਹੈ, ਸਾਰਾ ਜ਼ਰੂਰੀ ਹੈ। ਜਿਹੜਾ ਕਿਸਾਨ ਅੰਦੋਲਨ ਹੈ, ਉਹ ਸੈਂਟਰਲ ਗਵਰਨਮੈਂਟ ਵੀ ਕਰ ਰਹੀ, ਕਿਉਂਕਿ ਇਹ ਇਸ਼ੂ ਸਟੇਟ ਗਵਰਨਮੈਂਟ ਦੇ ਨਹੀਂ ਹੈਗੇ, ਇਹ ਸੈਂਟਰਲ ਗਵਰਨਮੈਂਟ ਵਿੱਚ ਇਨਵੋਲਵਡ ਹੈਗੀ ਹੈ। ਬਾਕੀ ਸੀਐਮ ਸਾਹਿਬ ਵੀ ਕਹਿ ਰਹੇ, ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕਰੀਦਾ ਕਿ ਜਿਹੜਾ ਜਲਦੀ ਤੋਂ ਜਲਦੀ ਇਹਨੂੰ ਰਿਜ਼ੋਲਵ ਕਰੋ ਤੇ ਹੋਪਫੁਲੀ ਹੋ ਜਾਏਗਾ।
ਸਰ, 3 ਸਾਲ ਹੋ ਗਏ, ਉਹ ਕਹਿੰਦੇ ਸ਼ਹਿ ਹੀ ਪੰਜਾਬ ਸਰਕਾਰ ਦੀ ਹੈ।
ਸਰ, ਇਹ Indusrty ਦੀ
ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਸਰ, Indusrty ਦਾ ਹੁਣ ਤੁਸੀਂ ਸਾਰਾ ਦੱਸਿਆ, ਹੁਣ ਥੋੜਾ ਪੋਲੀਟੀਕਲ ਸਰ, ਵੈਸਟ ਤੋਂ ਤੁਹਾਨੂੰ ਕੈਂਡੀਡੇਟ ਅਨਾਉਂਸ ਕੀਤਾ, ਕਿਸ ਤਰ੍ਹਾਂ ਹੁਣ ਦੇਖਦੇ ਹੋ, ਕੀ ਚੈਲੰਜਸ ਮੰਨਦੇ ਹੋ ਉੱਥੋਂ?
ਨਹੀਂ, ਚੈਲੰਜਸ ਤਾਂ ਇਹ ਹੈ ਜੀ, ਹੁਣ ਜੇ ਮੈਨੂੰ ਪਿਆਰ ਮਿਲਦਾ ਜਨਤਾ ਦਾ, ਜੇ ਉਹ ਮੈਂ ਜਿੱਤ ਕੇ ਆਉਣਾ ਤੇ ਮੈਂ ਇੱਕ ਤੁਹਾਨੂੰ ਪ੍ਰੋਮਿਸ ਕਰਦਾ ਕਿ ਲੁਧਿਆਣੇ ਨੂੰ ਮੈਂ ਮਾਡਲ ਸਿਟੀ ਬਣਾ ਦੂੰ।
Very good, very
sir, ਇਹ ਵੀ ਹੈ ਵੀ ਪਹਿਲੋਂ ਐਜ਼ ਮਿਨਿਸਟਰ ਤੁਹਾਨੂੰ ਜੁਆਇਨ ਕਰਾਇਆ ਜਾ ਸਕਦਾ, ਉਸ ਤੋਂ ਬਾਅਦ?
ਨਹੀਂ, ਮੈਨੂੰ ਕੁਝ ਨਹੀਂ ਪਤਾ ਜੀ, ਉਹ ਜਿੱਤਣ ਤੋਂ ਬਾਅਦ ਪਤਾ ਉਹ ਦੇਖੋ, ਜਿੱਤਣ ਤੋਂ ਬਾਅਦ ਪਤਾ ਚੱਲ
ਉਹਦਾ ਜਵਾਬ ਮੈਂ ਦੇਣਾ।
ਮਿਨਿਸਟਰ ਕਹਿੰਦੇ ਵੀ ਬਣਾਇਆ ਜਾ
ਨਹੀਂ, ਮੈਂ ਬਿਲਕੁਲ ਨਹੀਂ।
ਉਹਦਾ ਜਵਾਬ ਮੈਂ ਦਿਆਂਗਾ।
ਮੇਰੇ ਵੱਲੋਂ ਕੁਝ ਨਹੀਂ ਹੈਗਾ। ਜਿੱਤਣ ਤੋਂ ਬਾਅਦ ਜੋ ਪਾਰਟੀ ਹੁਕਮ ਲਾਏਗੀ, ਮੈਂ ਉਹਦੇ ਹਿਸਾਬ ਨਾਲ।
Indusrty ਵੱਲੋਂ, ਇੱਕ ਮਿੰਟ, ਇੱਕ ਮਿੰਟ, Indusrty ਵੱਲੋਂ, ਇੱਕ ਮਿੰਟ, ਐਸੇ ਗੱਲ ਨੂੰ ਕੰਟੀਨਿਊ ਕਰਦੇ ਹੋਏ, Indusrty ਵੱਲੋਂ ਅਸੀਂ ਮਾਨ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਸਿਰਫ ਐਮਐਲਏ ਨਹੀਂ, ਐਮਐਲਏ ਇਲੈਕਸ਼ਨ ਤੋਂ ਬਾਅਦ ਡਿਪਟੀ ਸੀਐਮ ਬਣਾਇਆ ਜਾਏ। ਬਹੁਤ ਬਹੁਤ ਪੰਜਾਬ ਦਾ ਭਲਾ ਹੋਏਗਾ ਇਹਦੇ ਵਿੱਚ।
ਮੈਂ ਇੱਕ ਹੋਰ ਮੈਂ ਇੱਕ ਵਾਰ
ਦੇ ਉੱਤੇ ਸਿਕਿਉਰਿਟੀ ਨੂੰ ਲੈ ਕੇ ਭਾਜਪਾ ਸਵਾਲ ਚੁੱਕਦੀ ਪਈ ਹੈ, ਉਹਦੇ ਤੇ ਕੀ ਕਹੋਗੇ?
ਕਿਹਦੇ ਬਾਰੇ?
ਭਾਜਪਾ ਸਰਕਾਰ ਜਿਹੜੀ ਹੈ, ਕੇਜਰੀਵਾਲ ਸਾਹਿਬ ਦੀ ਜਿਹੜੀ ਪੰਜਾਬ ਦੌਰਾ ਪਿੱਛੋਂ ਹੋਇਆ ਸੀਗਾ, ਸਿਕਿਉਰਿਟੀ ਨੂੰ ਲੈ ਕੇ ਸਵਾਲ ਚੁੱਕਦੀ ਪਈ ਹੈ, ਉਹ ਤੇ ਕੀ ਕਹੋਗੇ?
ਯਾਰ, ਪੋਲੀਟੀਕਲੀ ਅੱਜ ਨਾ ਚੱਲੀਏ। ਅੱਜ Indusrty ਦਾ ਮਸਲਾ ਹੈ।
ਨੇੜੇ ਹੈ ਜੀ।
ਅੱਜ Indusrty ਦਾ ਮਸਲਾ ਹੈ।
ਵੀ ਕਰਨਾ ਜੀ ਜ਼ਰੂਰੀ।
ਔਰ ਮੈਂ ਰਾਹੁਲ ਜੀ ਨੇ ਜਿਹੜੀ ਗੱਲ ਕਹੀ ਹੈ ਕਿ ਐਮਐਲਏ ਬਣਨ ਤੋਂ ਬਾਅਦ ਨਹੀਂ, ਮੈਂ ਇਹ ਗੱਲ ਕਰਨਾ ਕਿ ਸਵੇਰੇ ਹੀ ਡਿਪਟੀ ਸੀਐਮ ਜਾਂ ਕੈਬਨਿਟ ਮਿਨਿਸਟਰ ਬਣਾਉਣ, ਇਲੈਕਸ਼ਨ ਤਾਂ ਜਿੱਤੇ ਹੀ ਪਏ ਨੇ।
ਤਾਂ ਹੀ ਤਾਂ ਕਹਿ ਰਹੇ ਜੀ, ਉਸ ਸਵਾਲ ਦਾ ਜਵਾਬ ਸਵਾਲ ਦਾ ਜਵਾਬ ਨਹੀਂ, ਵਿਰੋਧੀਆਂ ਦੇ
ਇਲੈਕਸ਼ਨ ਤਾਂ ਜਿੱਤੇ ਹੀ ਪਏ ਨੇ, Indusrty ਸਾਰੀ ਨਾਲ ਹੈ ਸਾਰੇ ਪੰਜਾਬ ਦੀ।
ਚਲੋ ਠੀਕ ਹੈ ਜੀ, thank.
ਅਸੀਂ ਤਾਂ ਅਪੀਲ ਕਰਨੇ ਆ ਕਿ ਸਵੇਰੇ ਡਿਪਟੀ ਸੀਐਮ ਅਨਾਉਂਸ ਕਰਨ। ਅੱਛਾ।